ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਜੋ ਤਕਰੀਬਨ ਪਚੱਤਰ ਸਾਲ ਤੋਂ ਖਾਲਾਂ ਦਾ, ਨਹਿਰਾਂ ਦਾ ਪਾਣੀ ਕਿਸਾਨਾਂ ਵਾਸਤੇ ਨਹੀਂ ਸੀ ਆ ਰਿਹਾ, ਉਹ ਦੁਬਾਰਾ ਇਹਨਾਂ ਨੇ ਸ਼ੁਰੂ ਕਰਕੇ ਬਹੁਤ ਵੱਡਾ ਕਿਸਾਨਾਂ ਵਾਸਤੇ ਤੋਹਫਾ ਦਿੱਤਾ। ਅਸੀਂ ਉਹਨਾਂ ਦੀ ਇਸ ਸ਼ਲਾਘਾ ਕਰਦੇ ਹਾਂ ਇਸ ਕੰਮ ਦੀ। ਇਸ ਪਾਣੀ ਦੇ ਆਉਣ ਨਾਲ ਜਿੱਥੇ ਫਸਲਾਂ ਚੰਗੀਆਂ ਹੋਣਗੀਆਂ, ਨਾਲ ਦੇ ਨਾਲ ਹੇਠਾਂ ਵਾਲਾ ਪਾਣੀ ਵੀ ਉੱਪਰ ਆਏਗਾ। ਜਿਸ ਤਰ੍ਹਾਂ ਅੱਜ ਕੱਲ੍ਹ ਤੁਹਾਨੂੰ ਪਤਾ ਗਰਮੀ ਦਾ ਪ੍ਰਕੋਪ ਹੈ, ਇਸ ਗਰਮੀ ਦੇ ਪ੍ਰਕੋਪ ਦੇ ਵਿੱਚ ਜਿਸ ਤਰ੍ਹਾਂ ਪੰਜਾਬ ਸਰਕਾਰ ਨੇ ਇੱਕ ਉਪਰਾਲਾ ਕਰਕੇ ਪਹਿਲਾਂ ਖਾਲਾਂ ਦੇ ਵਿੱਚ, ਨਹਿਰਾਂ ਦੇ ਵਿੱਚ ਖਾਲਾਂ ਤੱਕ ਪਾਣੀ ਪਹੁੰਚਾਇਆ, ਉਸ ਦੀ ਬਹੁਤ ਬਹੁਤ ਉਹ ਵਧਾਈ ਦੀ ਪਾਤਰ ਹੈ।
ਉਹ ਤੋਂ ਸੂਆ ਨਿਕਲ ਕੇ ਆਉਂਦਾ ਵਾ ਗੰਗ ਮਾਈਨਰ। ਅਸੀਂ ਤਹਿ ਦਿਲੋਂ ਧੰਨਵਾਦੀ ਆ ਮਾਨ ਸਰਕਾਰ ਦੇ, ਜਿਨ੍ਹਾਂ ਚਾਲੀਆਂ ਸਾਲਾਂ ਬਾਅਦ ਇੱਥੇ ਪਾਣੀ ਪੁੱਜਦਾ ਕੀਤਾ ਵਾ। ਇੱਥੋਂ ਘੱਟੋ ਘੱਟ ਇੱਕ ਹਜ਼ਾਰ ਏਕੜ ਦੀ ਜ਼ਮੀਨ ਆ ਜਿਹਨੂੰ ਇਹ ਪਾਣੀ ਮੁਹੱਈਆ ਅ, ਪਾਣੀ ਪੈਣਾ ਵਾ ਤੇ ਕਿਸਾਨਾਂ ਦੇ ਜਿਹੜੀ ਖੁਸ਼ੀ ਦੀ ਲਹਿਰ ਵਾ। ਅਸੀਂ ਤਹਿ ਦਿਲੋਂ ਜਿਹੜਾ ਹੈਗਾ ਵਾ ਨਹਿਰੀ ਵਿਭਾਗ ਮਹਿਕਮਾ, ਉਹਦੇ ਐਸਡੀਓ ਸਾਹਿਬ, ਜ਼ਿਲ੍ਹੇਦਾਰ ਸਾਹਿਬ ਤੇ ਜੇਈ ਸਾਹਿਬ, ਜਿਹੜੇ ਹੋਰ ਵੀ ਅਧਿਕਾਰੀ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਧੰਨਵਾਦ ਕਰਦੇ ਆ ਵੀ ਜਿਨ੍ਹਾਂ ਨੇ ਸਾਨੂੰ ਨਹਿਰੀ ਪਾਣੀ ਚਾਲੀਆਂ ਸਾਲਾਂ ਬਾਅਦ ਪੁੱਜਦਾ ਕੀਤਾ ਵਾ, ਤਾਂ ਜੋ ਜਿਹੜੇ ਕਿਸਾਨ ਉਹ ਆਪਣੀਆਂ ਜ਼ਮੀਨਾਂ ਨੂੰ ਨਹਿਰੀ ਪਾਣੀ ਦੇਣਗੇ। ਸਾਡੇ ਇੱਥੇ ਨਗਰ ਦੇ ਵਿੱਚ ਕਿਸਾਨਾਂ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਵਾ ਵੀ ਮਾਨ ਸਰਕਾਰ ਨੇ ਜਿਹੜਾ ਸਾਡੇ ਨਾਲ ਵਾਅਦਾ ਕੀਤਾ ਸੀ ਨਹਿਰਾਂ ਪਾਣੀ ਨਹਿਰੀ ਪਾਣੀ ਦਾ, ਉਹ ਸਾਨੂੰ ਅੱਜ ਵੇਖਣ ਨੂੰ ਮਿਲਿਆ। ਅਸੀਂ ਸਰਕਾਰ ਦਾ ਤੇ ਨਹਿਰੀ ਵਿਭਾਗ ਦੇ ਅਧਿਕਾਰੀਆਂ ਦਾ, ਕਰਮਚਾਰੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਅਸੀਂ ਪੈਂਤੀ ਚਾਲੀ ਸਾਲ ਬਾਅਦ ਇਹਨਾਂ ਖੇਤਾਂ ਦੇ ਵਿੱਚ ਨਹਿਰ ਦਾ ਪਾਣੀ ਪਹੁੰਚਣ ਕਰਕੇ ਮਾਨ ਸਰਕਾਰ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਪਿੰਡ ਬਾਠ ਦੇ ਨਿਵਾਸੀ, ਜਿਹੜਾ ਕਿ ਸਾਡੀ ਸੱਕੀ ਸੂਏ ਜਿਹੜੇ ਕਿ ਪਿਛਲੇ ਪੰਤਾਲੀ ਸਾਲ ਤੋਂ ਬੰਦ ਪਏ ਸੀ, ਅੱਜ ਇਸ ਸਰਕਾਰ ਦੇ ਯਤਨਾਂ ਸਦਕਾ ਅੱਜ ਸਾਡੇ ਖੇਤਾਂ ਦੇ ਵਿੱਚ ਜਿਹੜਾ ਨਹਿਰ ਦਾ ਪਾਣੀ ਆ ਬੜੀ ਚੰਗੀ ਤਰ੍ਹਾਂ ਪਹੁੰਚ ਰਿਹਾ ਤੇ ਅਸੀਂ ਉਹਦੀ ਵਰਤੋਂ ਜਿਹੜੀ ਆ ਕਰ ਰਹੇ ਆ।